ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ, ਆਪਾਂ ਖੇਤ ਖੜੇ ਹੋਏ ਆ, ਬੜਾ ਵਧੀਆ ਮੌਸਮ ਹੈ ਤੇ ਮੇਰੇ ਪਿੱਛੇ ਬੜੀਆਂ ਬੜੀਆਂ ਵਧੀਆ ਸਾਊਂਡਸ ਆ ਰਹੀਆਂ ਜੀ ਪੰਛੀਆਂ ਦੀਆਂ ਤੇ ਬੜਾ ਨਜ਼ਾਰੇ ਵਾਲਾ ਮੌਸਮ ਹੈ। ਤੇ ਤੁਹਾਨੂੰ ਮੈਂ ਪਿਛਲੇ ਵਲੌਗ ਦੇ ਵਿੱਚ ਇੱਕ ਪੰਜ ਸੱਤ ਵਲੌਗ ਛੱਡ ਕੇ ਆਪਾਂ ਵਲੌਗ ਬਣਾਇਆ ਸੀਗਾ ਜੀ, ਤੋਰੀਆਂ ਆਪਾਂ ਲਾਈਆਂ ਖੇਤ, ਜਿਹਨੂੰ ਕਾਲੀ ਤੋਰੀ ਵੀ ਕਹਿੰਦੇ ਆ, ਰਾਮ ਤੋਰੀ ਵੀ। ਆ ਦੇਖੋ ਜੀ, ਆਪਣਾ ਖੇਤ ਹੈ ਜੀ ਜਿੱਥੇ ਆਪਾਂ ਲਗਾਈਆਂ ਨੇ ਤੋਰੀਆਂ। ਤੇ ਬੜਾ ਨਾ ਮਤਲਬ ਆਪਾਂ ਇੱਥੇ ਮਿਹਨਤ ਕੀਤੀ, ਕਿਉਂਕਿ ਐਤਕੀ ਠੰਡ ਜ਼ਿਆਦਾ ਪੈਣ ਕਰਕੇ ਇਹਨਾਂ ਦਾ ਬੀਜ ਥੋੜ੍ਹਾ ਜਿਹਾ ਲੇਟ ਉੱਗ ਰਿਹਾ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ। ਤੇ ਹੁਣ ਉਤਰਨ ਲੱਗ ਪਿਆ ਜੀ। ਆਹ ਦੇਖੋ ਜੀ, ਹੁਣ ਤੋਰੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਆਪਾਂ ਇੱਕ ਵਾਰ ਤਾਂ ਤੋੜ ਚੁੱਕੇ ਹਾਂ ਤੇ ਆਹ ਹੁਣ ਦੂਜੀ ਵਾਰੀ ਹੈ ਜੀ। ਆਹ ਦੇਖੋ, ਫੁੱਲ ਲੱਗ ਗਏ ਨੇ, ਸਾਰੇ ਨੂੰ ਫਲਾਵਰਿੰਗ ਹੋ ਗਈ ਹੈ ਜੀ। ਆਹ ਦੇਖੋ, ਅਜੇ ਨਾ ਥੋੜ੍ਹਾ ਜਿਹਾ ਖੇਤ ਪੂਰਾ ਨਹੀਂ ਭਰਿਆ ਹੈਗਾ। ਤੇ ਇੱਕ ਮੇਰੀ ਰਿਕੁਐਸਟ ਹੈ ਜੀ, ਵਲੌਗ ਨੂੰ ਨਾ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਸਾਰੇ ਨੂੰ, ਤਾਂ ਜੋ ਕਿਉਂਕਿ ਕਈ ਵਾਰੀ ਲਾਸਟ ਦੇ ਵਿੱਚ ਕੋਈ ਨਾ ਕੋਈ ਇਨਫੋਰਮੇਸ਼ਨ ਜ਼ਰੂਰ ਜਿਹੜੀ ਆ ਲੁਕੀ ਹੁੰਦੀ ਹੈ ਕਹਿ ਲਓ, ਜਾਂ ਮਤਲਬ ਦੱਸੀ ਹੁੰਦੀ ਹੈ। ਤੇ ਸਾਰੀ ਡਿਊਰੇਸ਼ਨ ਦਾ, ਫੁੱਲ ਡਿਊਰੇਸ਼ਨ ਦਾ ਜ਼ਰੂਰ ਵੇਖਿਆ ਕਰੋ ਵਲੌਗ ਜੀ। ਤੇ ਆਪਾਂ ਨੂੰ ਇਹਨਾਂ ਨੂੰ ਲਗਾਈਆਂ ਨੂੰ ਤਕਰੀਬਨ ਢਾਈ ਤਿੰਨ ਮਹੀਨੇ ਹੋ ਗਏ ਨੇ ਜੀ। ਤੇ ਆਹ ਦੇਖੋ ਲੱਗੀਆਂ ਨੇ, ਇੱਧਰੋਂ ਅਜੇ ਤੋੜਨੀਆਂ ਨੇ, ਅਜੇ ਤੋੜ ਰਹੇ ਹਾਂ। ਦੇਖੋ ਲੱਗੀਆਂ ਹੋਈਆਂ ਨੇ ਜੀ ਤੋਰੀਆਂ, ਬਿਲਕੁਲ ਵਧੀਆ ਸਿੱਧੀ ਲੱਗਦੀ ਜੀ ਤੋਰੀ ਇਹਨੂੰ, ਬੀ ਬਹੁਤ ਵਧੀਆ ਜੀ। ਆਹ ਦੇਖੋ, ਆਹ ਤੋਰੀਆਂ ਨੇ ਜੀ। ਤੇ ਇਸੇ ਤਰ੍ਹਾਂ ਨਾ ਇਹਨਾਂ ਦੀਆਂ ਜਿਵੇਂ ਹੁਣ ਆਹ ਨਵੀਆਂ ਨਿਕਲ ਆਉਂਦੀਆਂ ਨੇ ਸ਼ਾਖਾ ਕਹਿ ਲਓ ਜਾਂ ਜਾਂ ਮਤਲਬ ਆਪਾਂ ਲੱਗਣਾ ਕਹਿ ਸਕਦੇ, ਇਸ ਤਰ੍ਹਾਂ ਫਿਰ ਜਿਹੜਾ ਇਸ ਤਰ੍ਹਾਂ ਕਰਕੇ ਵਲੇਟ ਦਿੰਦੇ ਆ ਜੀ ਇਹਨੂੰ ਨਾਲ ਨਾਲ। ਜਿਹੜਾ ਪਹਿਲਾਂ ਆਪਣਾ ਟਮਾਟਰਾਂ ਵਾਲਾ ਜਾਲਾ ਧਾਗਾ, ਉਹਦੇ ਨਾਲ ਇੰਜ ਵਲੇਟ ਦਈਦਾ, ਫਿਰ ਅੱਗੇ ਦੀ ਅੱਗੇ ਜਿਹੜੀਆਂ ਨਿਕਲ ਆਉਂਦੀਆਂ ਨਵੀਆਂ ਸ਼ਾਖਾ ਇਹਨਾਂ ਦੀਆਂ, ਫਿਰ ਅੱਗੇ ਮਤਲਬ ਆਪਣੇ ਆਪ ਹੀ ਜਕੜਨ ਕਰ ਲੈਂਦੀਆਂ ਨੇ ਜੀ। ਤੇ ਅਜੇ ਤਾਂ ਰੇਟ ਤਕਰੀਬਨ ਆਪਣੇ ਏਰੀਆ, ਸਾਡੇ ਏਰੀਏ ਦੇ ਵਿੱਚ ਤਾਂ ਹੈਗਾ ਜੀ, ਮੰਡੀ ਦਾ ਰੇਟ ਇਹਦਾ ਪੰਜਾਹ ਪੰਜਾਹ ਰੁਪਏ ਦੇ ਤੱਕਰ ਤੱਕ ਮਤਲਬ ਰੇਟ ਜਿਹੜਾ ਲੱਗੀ ਜਾਂਦਾ ਜੀ, ਪੰਜਾਹ ਰੁਪਈਏ। ਬਾਕੀ ਚੰਗੇ ਮਾੜੇ ਮਾਲ ਦਾ ਕੋਈ ਦੋ ਚਾਰ ਰੁਪਈਏ ਘੱਟ ਵੀ ਲੱਗ ਜਾਂਦਾ ਜੀ। ਤੇ ਇਸ ਤਰ੍ਹਾਂ ਕਰਕੇ ਰੇਟ ਇਸ ਟਾਈਮ ਪੂਰਾ, ਕਿਉਂਕਿ ਅਜੇ ਬਹੁਤ ਵਿਰਲੀ ਹੈ ਜਿਹੜੀ ਉਹ ਜਾ ਰਹੀ ਮੰਡੀ, ਬਹੁਤ ਘੱਟ ਲੋਕ ਲੈ ਕੇ ਜਾ ਰਹੇ, ਕਿਉਂਕਿ ਲਾਈ ਵੀ ਥੋੜ੍ਹੀ ਐਤਕੀ ਘੱਟ ਹੈ ਤੇ ਐਤਕੀ ਸਾਰਿਆਂ ਦੀ ਹੋਈ ਵੀ ਲੇਟ ਹੈ ਜੀ। ਇਸ ਕਰਕੇ ਜਿੰਨਾ ਮਾਲ ਆ ਜਿਹੜਾ, ਜਿੰਨੀ ਸਬਜ਼ੀ ਕੋਈ ਵੀ ਆ ਮੰਡੀ ਜਿਹੜੀ ਘੱਟ ਜਾਊਗੀ ਤੇ ਉਹਨਾਂ ਫਿਰ ਉਹਦਾ ਰੇਟ ਵੀ ਜ਼ਿਆਦਾ ਹੁੰਦਾ ਹੈ ਜੀ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਆਹ ਦੇਖੋ ਜੀ, ਸਾਰਾ ਖੇਤ ਭਰਦਾ ਜਾਂਦਾ। ਪਹਿਲਾਂ ਤਾਂ ਵਿਰਲਾ ਸੀਗਾ ਜੀ, ਆਹ ਦੇਖੋ ਹੁਣ ਸਾਰਾ ਹੌਲੀ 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 ਸਾਰਾ ਇਹਨਾਂ ਨੇ ਮਤਲਬ ਇੱਥੇ ਆਪਾਂ ਨੂੰ ਜਿਵੇਂ ਹੁਣ ਇਸ ਓੜੇ ਚੋਂ ਪਰਲੇ ਪਾਸੇ ਦਿਖ ਰਿਹਾ ਜੀ, ਹੌਲੀ ਹੌਲੀ ਦਿਖਣਾ ਬੰਦ ਹੋ ਜੂ ਉਧਰਲੇ ਪਾਸੇ, ਇੰਨਾ ਜ਼ਿਆਦਾ ਹੋ ਜਾਂਦਾ ਜੀ। ਤੇ ਪਿਛਲੀ ਵਾਰ ਨਾ ਘੀਏ ਲਾਏ ਸੀਗੇ ਜੀ, ਤੇ ਉਹ ਘੀਏ ਮਤਲਬ ਆਪਣੇ ਆਪ ਹੀ ਐਤਕੀ ਹੋਏ ਨੇ। ਦੂਜੇ ਪਾਸੇ ਮੈਂ ਤੁਹਾਨੂੰ ਉਹ ਵੀ ਦਿਖਾਨਾ, ਉਹ ਪੈਲੀ ਆਪਾਂ ਵਾਹੀ ਆ, ਪਰ ਵਿੱਚ ਕਿਤੇ ਨਾ ਕਿਤੇ ਬੀ ਰਹਿ ਗਿਆ, ਉਹ ਵੀ ਹੋਇਆ ਤਿਆਰ ਤੇ ਉਹ ਖਾਣ ਜੋਗੇ ਵਧੀਆ ਹੋ ਜਾਇਆ ਕਰਨਗੇ ਜੀ। ਤੇ ਆਹ ਦੇਖੋ ਤੋਰੀਆਂ ਜੀ ਤੁਸੀਂ, ਸਬਜ਼ੀ ਬਣਾਈ ਹੋਵੇ ਇਹਨਾਂ ਦੀ ਵਿੱਚ ਦੁੱਧ ਪਾ ਕੇ ਬਹੁਤ ਸਵਾਦ ਬਣਦੀ ਹੈ ਜੀ। ਬਾਕੀ ਫਲਾਵਰਿੰਗ ਵਧੀਆ ਹੋਰ ਆ ਰਹੀ ਹੈ ਜੀ ਨਵੀਂ। ਆਹ ਦੇਖੋ, ਤੁਹਾਨੂੰ ਮੈਂ ਦਿਖਾਇਆ ਪਹਿਲਾਂ ਫਲਾਵਰ ਜੀ, ਹੁਣ ਵੀ ਆਹ ਦੇਖੋ ਜੀ ਸਾਹਮਣੇ।
ਇੱਕ ਹੈ ਜੀ ਇਹ ਤੋਰੀ ਦੀ ਜਿਹੜੀ ਆ, ਇਹ ਇਹੋ ਜਿਹੀ ਕਿਸਮ ਆ ਜੀ, ਮਤਲਬ ਜਿਹੜੀ ਆ ਤੋਰੀ ਦੀ ਸਬਜ਼ੀ ਆ, ਇਹਨੂੰ ਛੇਤੀ ਕੀਤਿਆਂ ਕੁਛ ਨਹੀਂ ਹੁੰਦਾ। ਜਿਵੇਂ ਕਹਿ ਲਓ ਕਿ ਪਾਣੀ ਜ਼ਿਆਦਾ ਆ ਜੇ ਬਰਸਾਤ ਦਾ, ਜਿਵੇਂ ਹੁਣ ਵੱਡੀਆਂ ਹੋ ਗਈਆਂ ਵੱਲਾਂ, ਮਤਲਬ ਆਪ ਆਪਣੇ ਪੈਰਾਂ ਸਿਰ ਹੋ ਗਈਆਂ, ਮਤਲਬ ਇੰਨਾ ਇਹਨੂੰ ਛੇਤੀ ਕੁਛ ਨਹੀਂ ਹੁੰਦਾ। ਸਿਰਫ ਇਹ ਆ ਵੀ ਇਹਨਾਂ ਨੂੰ ਸਪਰੇਅ ਵਗੈਰਾ ਕਰਨੀ ਪੈਂਦੀ ਹੈ, ਜਿਵੇਂ ਮਛਰੀ ਵਗੈਰਾ ਹੋ ਜਾਂਦੀ ਹੈ ਜੀ, ਸੁੰਡੀ ਸੁੰਡੀ ਦੀ ਸਪਰੇਅ ਕਰਨੀ ਪੈਂਦੀ ਹੈ। ਅਤੇ ਇਹ ਚੀਜ਼ਾਂ ਜੀ, ਇਹਨੂੰ ਜਿਵੇਂ ਬਾਰਿਸ਼ ਹੋ ਜੇ, ਜੇ ਪਾਣੀ ਜ਼ਿਆਦਾ ਆ ਜੇ, ਕੋਈ ਐਸੀ ਦਿੱਕਤ ਨਹੀਂ, ਵੱਲਾਂ ਨੂੰ ਕੁਛ ਨਹੀਂ ਹੁੰਦਾ। ਇਹ ਇਹੋ ਜਿਹੀ ਹੈ ਜੀ, ਇਹਨੂੰ ਆਪਾਂ ਛੇ ਮਹੀਨੇ, ਪੰਜ ਛੇ ਮਹੀਨੇ ਵਧੀਆ ਚਲਾ ਸਕਦੇ ਹਾਂ ਜੀ, ਇਹੋ ਜਿਹੀ ਫਸਲ ਹੈ ਤੋਰੀਆਂ ਦੀ। ਆਹ ਦੇਖੋ ਜੀ, ਇੱਧਰ ਝੋਨੇ ਦਾ ਘੇਰਾ ਕਰਤਾ ਜੀ ਪੰਦਰਾਂ ਸੌ ਨੌ ਦਾ, ਅਤੇ ਇਹਦਾ ਆਪਾਂ ਫੇਸਬੁੱਕ 'ਤੇ ਪਾਇਆ ਸੀ ਛੋਟਾ ਜਿਹਾ ਕਲਿੱਪ ਜੀ। ਇੱਧਰ ਕੁੱਪ ਬੰਨਤਾ ਸਾਈਡ 'ਤੇ ਜੀ। ਅਤੇ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਘੀਆ ਜਿਹੜਾ ਉੱਗਿਆ ਖੇਤ ਅਤੇ ਆ ਰਿਹਾ ਜੀ, ਇਹ ਸਾਰਾ ਆਪਣੇ ਆਪ ਹੋਇਆ ਜੀ। ਆਹ ਦੇਖੋ, ਫੁੱਲ ਪੈ ਗਏ ਨੇ ਇਹਨੂੰ ਜੀ। ਆਹ ਦੇਖੋ, ਫੁੱਲ ਆਉਣੇ ਸ਼ੁਰੂ ਹੋ ਗਏ ਅਤੇ ਕਿਤੇ ਕਿਤੇ ਵਿੱਚ ਵਿੱਚ ਹੋਇਆ ਵੀ ਹੈ ਜੀ ਤਿਆਰ। ਆਹ ਦਿਖਾਉਣਾ ਤੁਹਾਨੂੰ, ਆਹ ਦੇਖੋ ਜੀ, ਛੋਟਾ ਜਿਹਾ, ਆਹ ਦੇਖੋ ਤਿਆਰ ਹੈ ਜੀ। ਇਹ ਆਪਣੇ ਆਪ ਹੋਇਆ ਜੀ, ਆਪਾਂ ਇੱਕ ਵਾਰ ਵੀ ਲਾਇਆ ਤਾਂ ਜੋ ਮਤਲਬ ਇਹ ਨਾ ਆਪਣੇ ਆਪ ਹੀ ਜਿਵੇਂ ਜਿਵੇਂ ਆਪਾਂ ਐਸ ਐਜ ਤੇ ਐਸ ਕਿਨਾਰੇ 'ਤੇ ਲਾਉਣਾ ਹੁੰਦਾ, ਅਤੇ ਤਾਂ ਕਰਕੇ ਕੋਈ ਕਿਤੇ ਉੱਗਿਆ ਜੀ, ਕੋਈ ਕਿਤੇ ਉੱਗਿਆ। ਦੇਖੋ ਹੁਣ ਜਾਲ 'ਤੇ ਜਿਹੜਾ ਆਪਾਂ ਨੂੰ ਇਹ ਫਾਇਦਾ ਜੀ, ਜਿਹੜਾ ਥੱਲੇ ਪਿਆ ਰਵੇ ਜੇ ਬੈੱਡ 'ਤੇ, ਅਤੇ ਤੋਰੀਆਂ ਜਿਵੇਂ ਜਾਂ ਘੀਆ ਕਹਿ ਲਓ, ਉਹ ਖਰਾਬ ਹੋਣ ਦਾ ਖਦਸ਼ਾ, ਜਿਵੇਂ ਬਰਸਾਤ ਹੁੰਦੀ ਆ ਤਾਂ ਗਿੱਲਾ ਹੋ ਕੇ ਜਿਹੜੀ ਆ ਉਹਦਾ ਰੰਗ ਰੂਪ ਆ ਜਿਹੜਾ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ, ਚਾਹੇ ਘੀਆ ਹੋਵੇ ਚਾਹੇ ਤੋਰੀ ਹੋਵੇ। ਹੁਣ ਇਸ ਤਰ੍ਹਾਂ ਆ ਵੀ ਇਹ ਸਿੱਧਾ ਜਾਲ 'ਤੇ ਲਮਕਦੇ ਰਹਿੰਦੀ ਹੈ ਫਸਲ ਜਿਹੜੀ ਵੀ ਹੋਵੇ, ਦੋਵਾਂ ਚੋਂ ਘੀਆ ਹੋਵੇ ਜਾਂ ਤੋਰੀ, ਅਤੇ ਖਰਾਬ ਨਹੀਂ ਹੁੰਦੀ ਅਤੇ ਹੁੰਦੀ ਵੀ ਵਧੇਰੇ ਆ ਜੀ, ਆਮ ਨਾਲੋਂ ਥੋੜ੍ਹੀ ਵੱਧ ਹੁੰਦੀ ਹੈ ਫਸਲ। ਇੱਧਰ ਥੋੜ੍ਹੀਆਂ ਜਿਹੀਆਂ ਵਿਰਲੀਆਂ ਨੇ, ਆ ਦੇਖੋ, ਅਤੇ ਅੱਗੇ ਜਾ ਕੇ ਫਿਰ ਜਿਹੜੀਆਂ ਵੱਲਾਂ ਨੇ ਸੰਘਣੀਆਂ ਨੇ। ਦੇਖੋ ਜੀ ਸਾਰਾ ਖੇਤ। ਇਹਨਾਂ ਦੇ ਵਿੱਚ ਇੱਕ ਚੀਜ਼ ਆ, ਜਿਵੇਂ ਹੁਣ ਆਹ ਦੇਖੋ ਤੁਹਾਨੂੰ ਮੈਂ ਦਿਖਾ ਰਿਹਾ, ਪੂਰਾ ਮਤਲਬ ਖੇਲੀ ਆ ਪਾਣੀ ਵਾਲੀ ਇਹ, ਅਤੇ ਇੱਥੇ ਇਹਦੇ ਵਿੱਚ ਆਹ ਦੇਖੋ ਥੱਲੇ ਇਸ ਤਰ੍ਹਾਂ ਸਾਰੀਆਂ ਜਿਹੜੀਆਂ ਨਵੀਆਂ ਫਟਾਰ ਆਈ ਹੈ, ਇਸ ਤਰ੍ਹਾਂ ਲਗਰ ਆ ਜਾਂਦੀਆਂ। ਬਸ ਇਹਨੂੰ ਚੁੱਕ ਕੇ ਇੰਝ ਕਰਕੇ ਮਤਲਬ ਜਾਂ ਤਾਂ ਲੇਬਰ ਲਵਾ ਲਈਦੀ ਹੈ, ਅਤੇ ਜੇ ਆਪ ਵਿਹਲੀ ਹੋਈ ਹੈ ਤਾਂ ਆਪ ਵੀ ਕਰ ਲਈਦਾ ਜੀ। ਇਹਦੇ ਨਾਲ ਇੱਥੇ ਆ ਧਾਗੇ ਨਾਲ ਇੰਝ ਕਰਕੇ ਵਲੇਟ ਦਈਦਾ ਜੀ। ਹੁਣ ਮੈਂ ਫ ਇੱਕ ਹੱਥ ਨਾਲ ਥੋੜ੍ਹਾ ਫੋਨ ਫੜਿਆ ਹੋਇਆ ਤਾਂ ਕਰਕੇ ਔਖਾ, ਐਂ ਥੋੜ੍ਹਾ ਵਲੇਟਣਾ ਦੇ ਦਈਦਾ, ਫਿਰ ਉੱਪਰ ਦੀ ਉੱਪਰ ਚੜ੍ਹ ਜਾਂਦਾ ਜੀ। ਆਹ ਦੇਖੋ ਹੁਣ ਇਹ ਜਾਂਦਾ ਨਹੀਂ ਕਿਤੇ, ਕਿਉਂਕਿ ਜੇ ਆਪਾਂ ਹੁਣ ਮੰਨ ਲਓ ਸਪਰੇਅ ਕਰਨੀ ਆ ਜਾਂ ਪਾਣੀ ਲਾਇਆ, ਫਿਰ ਇਹ ਵਿੱਚੇ ਗਲ ਜਾਣੀ ਆ ਜੀ ਜੇ ਇੱਥੇ ਪਾਣੀ ਲੱਗ ਗਿਆ ਜ਼ਿਆਦਾ। ਅਤੇ ਇਸ ਤਰ੍ਹਾਂ ਕਰਕੇ ਇਹਨਾਂ ਦੀ ਕੇਅਰ ਕਰਨੀ ਪੈਂਦੀ ਹੈ। ਪਰ ਕੋਈ ਜ਼ਿਆਦੀ ਕੋਈ ਜਿਵੇਂ ਟਮਾਟਰ ਜ਼ਿਆਦਾ ਕੇਅਰ ਮੰਗਦੇ ਆ ਨਾ ਜੀ, ਇਹ ਫਸਲ ਇੰਨੀ ਕੇਅਰ ਨਹੀਂ ਮੰਗਦੀ ਹੈਗੀ। ਪਰ ਟਮਾਟਰਾਂ ਦਾ ਤਾਂ ਬਹੁਤ ਖਿਆਲ ਰੱਖਣਾ ਪੈਂਦਾ ਜੀ, ਬਲੈਟ ਪੈ ਗਈ, ਫਲ ਨਹੀਂ ਲੱਗਾ, ਜੇ ਉਹ, ਪਰ ਇਹਨਾਂ ਦਾ ਵਧੀਆ ਚੱਲੀ ਜਾਂਦਾ ਸਿਸਟਮ, ਨਾ ਹੀ ਕੋਈ ਜ਼ਿਆਦਾ ਇਹਨਾਂ ਨੂੰ ਸਪਰੇਆਂ ਕਰਨ ਦੀ ਲੋੜ ਹੁੰਦੀ ਹੈ ਜੀ। ਸਿਰਫ ਆ ਭੁੰਡੀ ਵਗੈਰਾ ਜਾਂ ਮਛਰੀ ਜਾਂ ਕਹਿ ਲਓ ਸੁੰਡੀ ਮਾੜੀ ਮੋਟੀ ਹੁੰਦੀ ਹੈ, ਅਤੇ ਉਹ ਵੀ ਇੱਕ ਸਪਰੇਅ ਨਾਲ ਕਾਫੀ ਟਾਈਮ ਲੰਘ ਜਾਂਦਾ ਜੀ। ਆਹ ਦੇਖੋ, ਤਕਰੀਬਨ ਛੋਟਾ ਕਿੱਲਾ ਜੀ ਥਾਂ ਦਾ ਇਹ। ਜਿਵੇਂ ਜਿਵੇਂ ਇੱਥੇ ਵਿੱਚੋਂ ਨਾ ਆਪਾਂ ਬਾਲਟੀਆਂ 'ਚ ਤੋੜ ਕੇ ਲਈ ਆਉਂਦੇ ਆ ਤੇ ਬਾਲਟੀਆਂ ਤੋਂ ਮੁੜ ਕੇ ਫਿਰ ਭਰ ਕੇ ਆ ਸਾਈਡ ਤੇ ਕਰੇਟ ਪਏ ਹੁੰਦੇ ਨੇ, ਇਹਨਾਂ ਵਿੱਚ ਪਾਈ ਜਾਂਦੇ ਆ ਜੀ। ਫਿਰ ਕਰੇਟ ਚੋਂ ਲਿਫਾਫੇ ਦੇ ਵਿੱਚ ਪਾਈਦਾ, ਫਿਰ ਮੰਡੀ ਲੈ ਜਾਈਦਾ ਜੀ। ਤੇ ਇਸ ਤਰ੍ਹਾਂ ਵੀ ਇੱਕ ਪਾਸੇ ਸਾਈਡ ਤੇ ਪਏ ਰਹਿੰਦੇ ਨੇ, ਫਿਰ ਇੱਥੋਂ ਭਰਨੇ ਸੌਖੇ ਰਹਿੰਦੇ ਨੇ ਜੀ। ਇੱਕ ਉਹ ਕਰੇਟ ਪਿਆ, ਇੱਕ ਆ। ਚਲੋ ਅੱਜ ਤੇ ਮੈਨੂੰ ਲੱਗਦਾ ਇੱਕ ਕਰੇਟ ਹੀ ਭਰੇਗਾ ਕਿਉਂਕਿ ਅਜੇ ਸਟਾਰਟਿੰਗ ਹੈ ਜੀ। ਇੱਕਦਮ ਇੰਨੀਆਂ ਨਹੀਂ ਉਤਰਦੀਆਂ, ਪਹਿਲਾਂ ਇੱਕ ਅੱਧਾ ਲਿਫਾਫਾ ਹੀ ਉਤਰਦਾ ਹੁੰਦਾ, ਫਿਰ ਦੂਜੀ ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਤੋੜੀ ਦੀ ਹੈ ਜੀ ਵਾਰੀ। ਉਸ ਤੋਂ ਬਾਅਦ ਫਿਰ ਇਹ ਮਤਲਬ ਜੇ ਇੱਕ ਲਿਫਾਫਾ ਉਤਰਿਆ ਪਹਿਲੀ ਵਾਰੀ 'ਚ, ਫਿਰ ਇੱਕ ਇੱਕ ਦਿਨ ਛੱਡ ਕੇ ਜਿਹੜੀ ਆਪਾਂ ਤੋੜਾਂਗੇ ਫਿਰ ਡੇਢ ਕੁ ਹੋ ਜਾਏਗਾ, ਫਿਰ ਦੋ, ਢਾਈ, ਤਿੰਨ, ਇਸ ਤਰ੍ਹਾਂ ਵੱਧਦੇ ਜਾਂਦੇ ਨੇ ਤੇ ਅੱਠ ਦਸ ਲਿਫਾਫਿਆਂ ਤੱਕ ਕੰਮ ਪੰਦਰਾਂ ਤੱਕ ਵੀ ਚੱਲ ਜਾਂਦਾ ਜਦੋਂ ਫਲ ਜ਼ਿਆਦਾ ਹੋਵੇ। ਆਹ ਦੇਖੋ ਕੱਲੀ ਚਮਕ ਰਹੀ ਸਾਡੇ ਜੀ। ਇਹ ਥੋੜ੍ਹਾ ਜਿਹਾ ਹੁਣ ਜਿਵੇਂ ਪਰਸੋਂ ਤੱਕ ਵਧੀਆ ਤੋੜਨ ਵਾਲੀ ਹੋ ਜਾਏਗੀ, ਕਿਉਂਕਿ ਇਹ ਥੋੜ੍ਹੀ ਜਿਹੀ ਬਰੀਕ ਜ਼ਿਆਦਾ ਆ ਜੇ, ਫਿਰ ਇੰਨੀ ਵੀ ਬਰੀਕ ਤੋੜੀ ਨਹੀਂ ਜਾ ਸਕਦੀ ਤੇ ਵਜਨ ਵੀ ਨਹੀਂ ਦਿੰਦੀ ਹੈਗੀ। ਪੁਰੇ ਦੀ ਹਵਾ 'ਚ ਨਾ ਜਦੋਂ ਪੁਰਾ ਚੱਲਦਾ ਜੀ ਤੇ ਉਦੋਂ ਜਿਹੜਾ ਫਲ ਆ ਉਹ ਘਟ ਜਾਂਦਾ। ਜੇ ਮੰਨ ਲਓ ਆਪਣੇ ਦਸ ਲਿਫਾਫੇ ਉਤਰਦੇ ਪਏ ਆ ਤੇ ਉਹ ਅੱਧ ਹੀ ਰਹਿ ਜਾਂਦਾ ਕਈ ਵਾਰੀ, ਤੇ ਚਾਰ ਹੀ ਉਤਰਦੇ ਨੇ ਮਸਾਂ ਜੀ। ਤੇ ਜਦੋਂ ਪੱਛੋਂ ਚੱਲਦੀ ਏ, ਹੈਲਦੀ ਹੁੰਦੀ ਹੈ ਜੀ ਹਵਾ, ਤੇ ਉਦੋਂ ਤਾਂ ਫਿਰ ਦਸ ਦਸ, ਪੰਦਰਾਂ ਪੰਦਰਾਂ ਲਿਫਾਫੇ ਵੀ ਹੋ ਜਾਂਦੇ ਨੇ, ਜ਼ਿਆਦਾ ਵੀ ਹੋ ਜਾਂਦਾ ਜੀ ਇਸ ਤੋਂ। ਤੇ ਕੁਆਂਟਲ ਤੋਂ ਉੱਪਰ ਹੀ ਕੇਰੀ ਉਤਰਦੀ ਹੈ ਜੀ ਤੋਰੀ ਇੱਕ ਦਿਨ ਛੱਡ ਕੇ, ਵਧੀਆ ਇੱਥੋਂ ਮਤਲਬ ਝਾੜ ਨਿਕਲਦਾ। ਤੇ ਜਦੋਂ ਰੇਟ ਘੱਟ ਵੀ ਜਾਂਦਾ, ਜ਼ਿਆਦਾ ਨਹੀਂ ਇਹਦਾ ਘਟਦਾ ਜੀ, ਬਾਰਾਂ ਤੇਰਾਂ ਰੁਪਈਏ, ਪੰਦਰਾਂ ਰੁਪਈਏ ਵੀ ਕੇਰੀ ਰਹਿ ਜਾਂਦਾ ਜੀ ਘੱਟ ਤੋਂ ਘੱਟ। ਸੋ ਇਸ ਤਰ੍ਹਾਂ ਦੀ ਇਹ ਫਸਲ ਹੈ ਜੀ। ਤੇ ਆਪਣੇ ਉਹ ਅੱਗੇ ਇਹ ਆਪਾਂ ਤਾਂ ਲਗਾਈ, ਅੱਗੇ ਆਪਾਂ ਨੂੰ ਟਮਾਟਰਾਂ ਨੂੰ ਸੁਖਾਲਾ ਰਹੇਗਾ ਜੀ, ਟਮਾਟਰ ਲਾਉਣੇ ਨੇ ਜੀ। ਇਹ ਆਪਾਂ ਦੋ ਕੁ ਮਹੀਨੇ ਹੋਰ ਚਲਾ ਕੇ, ਦੋ ਢਾਈ ਮਹੀਨੇ, ਉਸ ਤੋਂ ਬਾਅਦ ਆਪਾਂ ਇਹਨੂੰ ਮਤਲਬ ਫਿਰ ਵੈਸੇ ਹੀ ਥੋੜ੍ਹੀਆਂ ਵੱਲਾਂ ਹੰਭ ਵੀ ਜਾਂਦੀਆਂ ਨੇ ਜੀ, ਪਰ ਚੱਲਣ ਨੂੰ ਚੱਲੀ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਫਿਰ ਟਮਾਟਰਾਂ ਦੀ ਤਿਆਰੀ ਕਰ ਦਾਂਗੇ ਸ਼ੁਰੂ ਜੀ। ਇਸ ਕਰਕੇ ਆਪਾਂ ਇਹ ਫਸਲ ਲਾਉਂਦੇ ਹਾਂ ਜੀ। ਤੇ ਆ ਵੀ ਖੇਤ ਆਪਣਾ ਜੀ, ਨਾਲ ਥੋੜ੍ਹੀ ਜਿਹੀ ਅਲੱਗ ਥਾਂ ਵੀ ਬੀਜੀ ਹੋਈ ਹੈ ਜੀ, ਇਹ ਸੜਕ ਦੇ ਬਿਲਕੁਲ ਨਾਲ ਹੈ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ ਜੀ। Thank you ਜੀ।